ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਤਿਰਾਨਵੇਂ। ਡੀਸੀ ਦੀ ਰਸੋਈ ਦਾ ਖਰਚਾ। ਜਿਹੜਾ ਅਫਸਰ ਦਾਣਾ ਪਾਣੀ ਖੁਦ ਆਪਣੇ ਘਰ ਦਾ ਖਾਂਦਾ ਹੋ, ਰਿਸ਼ਵਤ ਨੂੰ ਠੱਲ ਪੈ ਜਾਏ ਉਸ ਥਾਂ, ਪੈਰ ਜਿੱਥੇ ਉਹ ਪਾਉਂਦਾ ਹੋ। ਜਦੋਂ ਇੱਕ ਡੀਸੀ ਬਦਲ ਜਾਵੇ ਤੇ ਦੂਜਾ ਆਵੇ ਤਾਂ ਡੀਸੀ ਦੀ ਕੋਠੀ ਖਾਲੀ ਹੋਣ ਤੇ ਨਵਾਂ ਰੰਗ ਰੋਗਨ ਹੁੰਦਾ ਕਰਕੇ ਕਈ ਵਾਰੀ ਮਹੀਨੇ ਲੱਗ ਜਾਂਦੇ ਨੇ। ਖਾਸ ਕਰਕੇ ਜੇ ਡੀਸੀ ਕੋਠੀ ਵਿੱਚ ਪਰਿਵਾਰ ਸਮੇਤ ਰਹਿੰਦਾ ਹੋਵੇ ਤੇ ਕੋਈ ਬੱਚਾ ਵੀ ਸਕੂਲ ਕਾਲਜ ਵਿੱਚ ਪੜ੍ਹਦਾ ਹੋਵੇ। ਰੈਗੂਲਰ ਭਰਤੀ ਭਾਵ ਡਾਇਰੈਕਟ ਆਈਏਐਸ ਦੇ ਬੱਚੇ ਤਾਂ ਛੋਟੇ ਹੁੰਦੇ ਨੇ, ਤਰੱਕੀਸ਼ੁਦਾ ਡੀਸੀ ਦੇ ਬੱਚੇ ਵੱਡੇ ਹੁੰਦੇ ਨੇ। ਕਈ ਡੀਸੀ ਛੋਟੇ ਜਾਂ ਨਵੇਂ ਬਣੇ ਜ਼ਿਲ੍ਹੇ ਵਿੱਚ ਪਰਿਵਾਰ ਲੈ ਕੇ ਨਹੀਂ ਆਉਂਦੇ ਕਿ ਵੱਡੀ ਉਮਰ ਵਿੱਚ ਪੜ੍ਹਦੇ ਬੱਚੇ ਪਰੇਸ਼ਾਨ ਨਾ ਹੋਣ। ਮੈਥੋਂ ਪਹਿਲੇ ਡੀਸੀ ਸਾਹਿਬ ਵੀ ਇਕੱਲੇ ਹੀ ਰਹਿੰਦੇ ਸੀ, ਇਸ ਲਈ ਬਦਲੀ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਕੋਠੀ ਖਾਲੀ ਕਰ ਗਏ ਸਨ। ਡੀਸੀ ਦੀ ਕੋਠੀ ਮਿਲਣ ਤੱਕ ਰੈਸਟ ਹਾਊਸ ਵਿੱਚ ਰਹਿਣਾ ਪੈਣਾ ਸੀ। ਚੰਦ ਕੁ ਗਿਣਤੀ ਦੇ ਅਫਸਰ ਛੱਡ ਕੇ ਬਾਕੀਆਂ ਲਈ ਰਸੋਈ ਦੇ ਖਰਚੇ ਝੱਲਣ ਵਾਸਤੇ ਮਾਲ ਮਹਿਕਮੇ ਦੇ ਬੰਦੇ ਸੇਵਾ ਪੰਥੀਏ ਤਾਇਨਾਤ ਕਰ ਦਿੱਤੇ ਜਾਂਦੇ ਨੇ। ਲਓ ਜੀ, ਤੁਸੀਂ ਹੈਰਾਨ ਹੋਵੋਗੇ, ਇਹ ਖਰਚਾ ਕੋਈ ਰਿਸ਼ਵਤ ਹੀ ਨਹੀਂ ਸਮਝਿਆ ਜਾਂਦਾ। ਡੀਸੀ ਜਿਹੜੇ ਪਹਿਲਾਂ ਜ਼ਿਲ੍ਹੇ ਦੇ ਅੱਖ, ਕੰਨ, ਨੱਕ, ਮੂੰਹ ਜਾਣੇ ਜਾਂਦੇ ਸੀ, ਫਿਰ ਮਾਈ ਬਾਪ ਤੇ ਹੌਲੀ-ਹੌਲੀ ਪੁਰੋਹਿਤ ਬਣ ਬੈਠੇ। ਰੋਲ, ਕੰਮ ਤੇ ਕਿਰਦਾਰ ਵਿੱਚ ਵੀ ਅੰਤਰ ਆਉਂਦਾ ਗਿਆ। ਸੋ ਮੇਰੇ ਨਾਲ ਇੰਜ ਹੋਇਆ ਕਿ ਕੁਝ ਫਾਲਤੂ ਬੰਦੇ ਜੋ ਰੈਸਟ ਹਾਊਸ ਵਿੱਚ ਡੀਸੀ ਦੀ ਰਸੋਈ ਦਾ ਖਰਚਾ ਝੱਲਣ ਲਈ ਬੈਠੇ ਸੀ, ਪਹਿਲੇ ਦਿਨ ਹੀ ਖਤਮ ਕਰ ਦਿੱਤੇ। ਮੇਰੇ ਕਿਰਦਾਰ ਅਤੇ ਸ਼ੈਲੀ ਦਾ ਸੰਕੇਤ ਪਹਿਲੇ ਦਿਨ ਹੀ ਮਿਲ ਗਿਆ। ਫਿਰ ਸੰਗਰੂਰ ਵੀ ਇੰਜ ਹੀ ਹੋਇਆ। ਮੈਂ ਸੰਗਰੂਰ ਵਾਲੀ ਕੋਠੀ ਖਾਲੀ ਹੋਣ ਤੇ ਰੰਗ ਰੋਗਨ ਕਰਵਾਉਣ ਤੇ ਗੁਰੂ ਦੀ ਅਪਾਰ ਕਿਰਪਾ ਹਾਸਲ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾ ਕੇ ਭੋਗ ਪਾਉਣ ਦਾ ਫੈਸਲਾ ਕਰ ਲਿਆ, ਜਿਸ ਵਿੱਚ ਸਿਰਫ ਜ਼ਿਲ੍ਹਾ ਪੱਧਰ ਦੇ ਅਫਸਰ ਹੀ ਬੁਲਾਏ। ਬਾਕੀ ਬੀਡੀਪੀਓ, ਤਹਿਸੀਲਦਾਰ ਤੇ ਹੋਰ ਸਾਰੇ ਜੋ ਡੀਸੀ ਦੇ ਘੋੜੇ ਸਮਝੇ ਜਾਂਦੇ ਹਨ, ਬੁਲਾਏ ਹੀ ਨਹੀਂ। ਸਰਦਾਰ ਉਪਕਾਰ ਸਿੰਘ ਪੀਸੀਐਸ ਜੀਏ ਕਮ ਐਸਡੀਐਮ ਨੂੰ ਸਾਰੇ ਪ੍ਰਬੰਧ ਕਰਨ ਲਈ ਐਡਵਾਂਸ ਹੀ ਲੋੜ ਜੋਗੇ ਪੈਸੇ ਦੇ ਦਿੱਤੇ ਤੇ ਕਿਹਾ ਕਿ ਜੇ ਹੋਰ ਲੋੜ ਪਈ ਤਾਂ ਖੁਦ ਜ਼ਿੰਮੇਵਾਰੀ ਨਾਲ ਮੰਗ ਲੈਣ। ਸਰਦਾਰ ਉਪਕਾਰ ਸਿੰਘ ਦੀ ਇਮਾਨਦਾਰੀ, ਲਿਆਕਤ, ਵਫਾਦਾਰੀ ਅਤੇ ਦੂਰ ਅੰਦੇਸ਼ੀ ਦੇ ਸਰਬ ਗੁਣਾ ਭਰਪੂਰ ਦੀ ਸ਼ਖਸੀਅਤ ਦਾ ਜ਼ਿਕਰ ਮੈਂ ਵੱਖਰੇ ਤੌਰ ਤੇ ਕਰਾਂਗਾ। ਪਾਠ ਪ੍ਰਕਾਸ਼ ਕਰਨ ਵਾਲੇ ਦਿਨ ਧੂਰੀ ਸ਼ੂਗਰ ਮਿਲ ਤੋਂ ਦੋ ਚੀਨੀ ਦੀਆਂ ਬੋਰੀਆਂ ਡੀਸੀ ਦੀ ਕੋਠੀ ਹੋਣ ਵਾਲੇ ਪਾਠ ਦੇ ਖਰਚੇ ਲਈ ਨਿਸ਼ਕਾਮ ਭੰਡਾਰਾ ਆ ਗਿਆ। ਜਦੋਂ ਮੈਨੂੰ ਪਤਾ ਲੱਗਾ ਤਾਂ ਉਹਨੇ ਪੈਰੀਂ ਹੀ ਆਟੋ ਰਿਕਸ਼ਾ ਵਾਪਸ ਕਰ ਦਿੱਤਾ। ਡੀਸੀ ਦੀ ਕੋਠੀ ਦਾ ਖਰਚਾ ਆਮ ਤੌਰ ਤੇ ਲੋਕਲ ਤਹਿਸੀਲਦਾਰ, ਲੋਕਲ ਪਟਵਾਰੀ, ਖੁਰਾਕ ਸਪਲਾਈ ਮਹਿਕਮੇ ਬਰਦਾਸ਼ਤ ਕਰਦੇ ਨੇ। ਇਹ ਰਵਾਇਤ ਹੀ ਬਣੀ ਹੋਈ ਹੈ। ਇੱਕ ਮੱਝ ਜਾਂ ਗਊ, ਪੱਠੇ, ਚਾਰਾ, ਦਾਣਾ ਆਦਿ ਇਹ ਸਭ ਲੋਕਲ ਪਟਵਾਰੀ ਵੱਲ ਹੁੰਦਾ ਹੈ। ਸ਼ਾਇਦ ਕੋਈ ਟਾਵੀਂ ਟਾਵੀਂ ਛੋਟ ਹੋਵੇ, ਪਰ ਆਸਾਰ ਬੜੇ ਘੱਟ ਨੇ। ਇਸ ਅਲਾਮਤ ਤੋਂ ਬਚਣਾ ਸੌਖਾ ਨਹੀਂ।
ਫਿਰ ਦੂਜਾ ਖਰਚਾ ਰੈੱਡ ਕਰਾਸ ਫੰਡਜ਼ ਵਿੱਚੋਂ ਹੁੰਦਾ ਹੈ। ਡੀਸੀ ਦੀ ਕੋਠੀ ਵਿੱਚ ਕੋਠੀ ਦੇ ਆਕਾਰ ਅਨੁਸਾਰ ਤਕਰੀਬਨ ਵੀਹ ਬਾਈ ਬੰਦੇ ਵੱਖਰੇ ਵੱਖਰੇ ਮਹਿਕਮਿਆਂ ਦੇ ਤਾਇਨਾਤ ਹੁੰਦੇ ਨੇ, ਜਿਵੇਂ ਖੇਤੀਬਾੜੀ, ਬਾਗਬਾਨੀ, ਸਿੰਚਾਈ, ਨਗਰ ਪਾਲਿਕਾ, ਡੀਸੀ ਦਫ਼ਤਰ, ਪੁਲਿਸ ਵਿਭਾਗ, ਰੈੱਡ ਕਰਾਸ, ਜ਼ਿਲ੍ਹਾ ਲੈਂਡ ਰਿਕਾਰਡ ਸੁਸਾਇਟੀ, ਜ਼ਿਲ੍ਹਾ ਸੁਖਮਣੀ ਸੁਸਾਇਟੀ ਆਦਿ। ਮੈਂ ਸਾਰੀ ਤਫਸੀਲ ਹਾਸਲ ਕਰਕੇ ਸੋਚਿਆ, ਆਪਣੀ ਇੱਕ ਗਊ ਖਰੀਦ ਲੈਂਦੇ ਹਾਂ, ਜਾਂਦੇ ਹੋਏ ਪਟਿਆਲੇ ਆਪਣੇ ਫਾਰਮ ਤੇ ਲੈ ਜਾਵਾਂਗੇ। ਮੈਂ ਪਹਿਲਾਂ ਵੀ ਤਕਰੀਬਨ ਪੰਦਰਾਂ ਸੋਲਾਂ ਸਾਲ ਆਪਣੀ ਕੋਠੀ ਵਿੱਚ ਗਊ ਰੱਖਦਾ ਰਿਹਾ ਹਾਂ। ਡੀਸੀ ਸੰਗਰੂਰ ਦੀ ਕੋਠੀ ਵਿੱਚ ਕੁੱਲ ਰਕਬਾ ਦਸ ਏਕੜ ਸੀ, ਜਿਸ ਵਿੱਚ ਤਕਰੀਬਨ ਅੱਧਾ ਭਾਵ ਪੰਜ ਏਕੜ ਖੇਤਰ ਕਣਕ, ਝੋਨੇ, ਪੱਠੇ, ਸਬਜ਼ੀਆਂ, ਫਲਾਂ ਆਦਿ ਲਈ ਸੀ। ਮੇਰੇ ਮਾਸੀ ਦੇ ਲੜਕੇ ਜੋ ਨੇੜੇ ਹੀ ਸ਼ੇਰੋ ਪਿੰਡ ਦੇ ਵਸਨੀਕ ਹਨ, ਉਹਨਾਂ ਕੋਲ ਇੱਕ ਦੋ ਸੌ ਗਊਆਂ ਦਾ ਡੇਅਰੀ ਫਾਰਮ ਹੈ। ਸ਼ੈਲਰ ਤੇ ਸੋਹਣੀ ਖੇਤੀ, ਬਾਗਬਾਨੀ, ਕੈਟਲ ਫੀਲਡ, ਫੈਕਟਰੀ ਆਦਿ ਹਨ। ਉਹ ਗੁਰਸਿੱਖ ਪਰਿਵਾਰ ਹੈ ਜੋ ਅੱਜ ਵੀ ਪੰਜੇ ਭਾਈ ਇਕੱਠੇ ਖੇਤੀ ਤੇ ਹੋਰ ਤਜਾਰਤ ਕਰਦੇ ਹਨ। ਉਹ ਮੈਨੂੰ ਮਿਲਣ ਆਏ। ਮੈਂ ਕਿਹਾ, ਬਾਈ ਜੀ, ਦਸ ਕਿਲੋ ਦੁੱਧ ਵਾਲੀ ਗਊ ਕਿੰਨੀ ਕੁ ਮਹਿੰਗੀ ਮਿਲ ਜੂ? ਉਹ ਕਹਿਣ ਲੱਗੇ, ਬਾਈ ਜੀ, ਮਸਾਂ ਸਬੱਬ ਨਾਲ ਸਾਡਾ ਭਰਾ ਜ਼ਿਲ੍ਹੇ ਦਾ ਡੀਸੀ ਲੱਗਿਆ, ਅਸੀਂ ਤੁਹਾਨੂੰ ਗਊ ਭੇਜਾਂਗੇ, ਪੱਠੇ ਦੇ ਸਾਂਭਣ ਦਾ ਇੰਤਜ਼ਾਮ ਤੁਸੀਂ ਕਰ ਲੈਣਾ। ਅੰਨ੍ਹਾ ਕੀ ਭਾਲੇ ਦੋ ਨੈਣ। ਡੀਸੀ ਦੀ ਕੋਠੀ ਵਿੱਚ ਕੈਂਪਸ ਦਫ਼ਤਰ ਹੋਣ ਕਰਕੇ ਭਾਵੇਂ ਡੀਸੀ ਮਿਲਣ ਵਾਲਿਆਂ ਲਈ ਚਾਹ ਪਾਣੀ ਦੇ ਖਰਚੇ ਸਰਕਾਰੀ ਖਰਚੇ 'ਚੋਂ ਕਰ ਸਕਦਾ, ਪਰ ਅਸੀਂ ਸੋਚ ਲਿਆ ਆਪਣੇ ਘਰੋਂ ਹੀ ਲਾਵਾਂਗੇ। ਸੋ ਡੀਸੀ ਦੀ ਕੋਠੀ ਅਨਾਜ ਖਰੀਦ ਏਜੰਸੀਆਂ ਤੇ ਅਫਸਰਾਂ ਦੀ ਮੀਟਿੰਗ ਪੈਡੀ ਤੇ ਕਣਕ ਦੀ ਖਰੀਦ ਵੇਲੇ ਹਰ ਰੋਜ਼ ਹੁੰਦੀ। ਦੁੱਧ, ਚਾਹ, ਕੌਫੀ ਦਾ ਮੁਫਤ ਲੰਗਰ ਦਾਸ ਨੂੰ ਗੁਰੂ ਵੱਲੋਂ ਬਖਸ਼ੇ ਖਜ਼ਾਨੇ 'ਚੋਂ ਹੁੰਦਾ। ਮੈਨੂੰ ਇਹ ਸਭ ਕੁਝ ਕਰਕੇ ਅਥਾਹ ਖੁਸ਼ੀ ਤੇ ਮਾਨਸਿਕ ਸੰਤੁਸ਼ਟੀ ਮਿਲੀ। ਮੈਂ ਹੁਣ ਵੀ ਜੇਕਰ ਸੰਗਰੂਰ ਜਾਵਾਂ ਤਾਂ ਹਿੱਕ ਕੱਢ ਕੇ ਤੁਰਦਾ ਹਾਂ ਕਿ ਦਾਸ ਦੇ ਨਿਰਪੱਖ ਤੇ ਪਾਰਦਰਸ਼ੀ ਤੇ ਲੋਕਪੱਖੀ ਕਿਰਦਾਰ ਤੇ ਉਂਗਲ ਧਰਨ ਨੂੰ ਕਿਤੇ ਥਾਂ ਨਹੀਂ। ਬੰਦਿਆ ਹੋਰ ਇੱਥੋਂ ਕੀ ਲੈ ਜਾਣਾ ਜੇ ਗੁਰੂ ਇੰਨੀ ਕਿਰਪਾ ਬਖਸ਼ ਦੇਵੇ। ਨਿਮਾਣੇ ਨੂੰ ਮਾਨ, ਨਿਤਾਣੇ ਨੂੰ ਤਾਨ। ਤਕਰੀਬਨ ਡੇਢ ਸਾਲ ਉੱਥੇ ਲੰਘਿਆ। ਇੱਕ ਇੱਕ ਦਿਨ ਜ਼ਿਲ੍ਹੇ ਦੇ ਲੋਕਾਂ ਲਈ ਨਵਾਂ ਕੁਝ ਸੋਚਣ ਤੇ ਕਰਨ ਲਈ ਲੰਘਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।